ਹਾਏ ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ। ਉਹ ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ। ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ। ਓਏ ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ। ਉਹ ਝੂਠ ਨਹੀਂ ਉਹ ਕਹਿੰਦਾ ਮੈਂ, ਉਹ ਲੱਗਦੀ ਕੋਈ ਹੂਰ ਸੀ, ਉਹਦੇ ਅੰਗ ਅੰਗ 'ਚ ਜਵਾਨੀ ਦਾ ਸਰੂਰ ਸੀ। ਝੂਠ ਨਹੀਂ ਉਹ ਕਹਿੰਦਾ ਮੈਂ, ਉਹ ਲੱਗਦੀ ਕੋਈ ਹੂਰ ਸੀ, ਉਹਦੇ ਅੰਗ ਅੰਗ 'ਚ ਜਵਾਨੀ ਦਾ ਸਰੂਰ ਸੀ। ਉਹਦਾ ਹੈਲੋ ਹਾਏ ਕਹਿਣਾ ਸਾਡੀ ਜਿੰਦ ਕੱਢ ਲੈਣਾ, ਉਹਦਾ ਹੈਲੋ ਹਾਏ ਕਹਿਣਾ ਮੇਰੀ ਜਿੰਦ ਕੱਢ ਲੈਣਾ। ਉਹਦੀ ਅੱਖਾਂ 'ਚ ਚੜ੍ਹਿਆ ਖੁਮਾਰ, ਮੈਥੋਂ ਵੀ ਅੱਖ ਮਾਰ ਹੋ ਗਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ। ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹ ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ। ਧੂਹ ਪਾਉਂਦੀ ਕਾਲਜੇ ਨੂੰ ਜਦੋਂ ਉਹ ਸੀ ਹੱਸਦੀ, ਲੱਗਦੀ ਸੀ ਹੋਰ ਸੋਹਣੀ ਜਦੋਂ ਘੂਰੀ ਵੱਟਦੀ। ਧੂਹ ਪਾਉਂਦੀ ਕਾਲਜੇ ਨੂੰ ਜਦੋਂ ਉਹ ਸੀ ਹੱਸਦੀ, ਲੱਗਦੀ ਸੀ ਹੋਰ ਸੋਹਣੀ ਜਦੋਂ ਘੂਰੀ ਵੱਟਦੀ। ਹੱਥ ਲਾਇਆਂ ਕੁਮਲਾ ਗਈ, ਹੱਥ ਲਾਇਆਂ ਕੁਮਲਾ ਗਈ, ਹੱਥ ਲਾਇਆਂ ਕੁਮਲਾ ਗਈ, ਗੋਡੇ ਗੋਡੇ ਸ਼ਰਮਾ ਗਈ, ਨਾਲੇ ਝੂਠਾ ਮੂਠਾ ਕੀਤਾ ਇਨਕਾਰ, ਮੈਥੋਂ ਵੀ ਅੱਖ ਮਾਰ ਹੋ ਗਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ।
ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹ ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ, ਉਹ ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਉਹ ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ। ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਉਹ ਕੂਲਾ ਉਹਦਾ ਅੰਗ ਮੇਰੇ ਅੰਗ ਨਾਲ ਖਹਿ ਗਿਆ, ਹੋ ਕੇ ਆਜ਼ਾਦ ਉਹਦਾ ਉਹਦੇ ਜੋਗਾ ਰਹਿ ਗਿਆ। ਕੂਲਾ ਉਹਦਾ ਅੰਗ ਮੇਰੇ ਅੰਗ ਨਾਲ ਖਹਿ ਗਿਆ, ਹੋ ਕੇ ਆਜ਼ਾਦ ਉਹਦਾ ਉਹਦੇ ਜੋਗਾ ਰਹਿ ਗਿਆ। ਐਸੀ ਰੂਪ ਦੀ ਸੀ ਖਿੱਚ ਵਸ ਗਈ ਅੱਖਾਂ ਵਿੱਚ, ਐਸੀ ਰੂਪ ਦੀ ਸੀ ਖਿੱਚ ਵਸ ਗਈ ਅੱਖਾਂ ਵਿੱਚ, ਚੱਬੇ ਪਿੰਡ 'ਚ ਮਚਾਤੀ ਹਾਹਾਕਾਰ, ਮੈਥੋਂ ਵੀ ਅੱਖ ਮਾਰ ਹੋ ਗਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਉਹ ਕੁੜੀ ਖੰਡ ਦੇ ਖਿਡੌਣੇ ਵਰਗੀ ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ। ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਓਏ ਉਹਨੇ ਅੱਖਾਂ 'ਚ ਜੋ ਅੱਖਾਂ ਪਾ ਕੇ ਤੱਕਿਆ, ਸਹੁੰ ਰੱਬ ਦੀ ਮੈਂ ਵੀ ਨਹੀਂ ਰਹਿ ਸਕਿਆ, ਮੈਥੋਂ ਵੀ ਅੱਖ ਮਾਰ ਹੋ ਗਿਆ। ਹੋਏ ਕੁੜੀ ਖੰਡ ਦੇ ਖਿਡੌਣੇ ਵਰਗੀ ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ, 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 ਜਿਹਦੇ ਨਾਲ ਮੈਨੂੰ ਪਿਆਰ ਹੋ ਗਿਆ।